Food and Light Worker Union ਦੇ ਮੈਂਬਰ ਅਤੇ ਪ੍ਰਧਾਨ ਸਾਰੇ ਇਕੱਠੇ ਹੋਏ ਆ, ਲੇਬਰ ਵਾਲੇ ਗੁਰੂਹਰਸਹਾਏ ਦੇ ਵਿੱਚ ਹੀ ਖੜੇ ਹੈਗੇ ਆ। ਕੋਈ ਗੱਲਬਾਤ ਹੈ ਜਿਹੜੀ ਇਹਨਾਂ ਨੇ ਅੱਜ ਮੀਡੀਆ ਦੇ ਸਾਹਮਣੇ ਰੱਖਣੀ ਹੈਗੀ ਆ। ਪ੍ਰਧਾਨ ਜੀ ਇੱਥੇ ਮੌਜੂਦ ਨੇ, ਠੇਕੇਦਾਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਕਾਹਦੇ ਲਈ ਮੀਡੀਆ ਨੂੰ ਸੱਦਿਆ ਗਿਆ, ਕੀ ਗੱਲਬਾਤ ਹੈ?
ਅਸੀਂ ਇਸ ਲਈ ਸੱਦਿਆ ਗਿਆ ਹੈ ਮੀਡੀਆ ਨੂੰ ਕਿ ਸਾਡੇ ਵਿੱਚ ਕੋਈ ਗਲਤ ਪਾਰਟੀ ਦਖਲਅੰਦਾਜ਼ੀ ਕਰ ਰਹੀ ਹੈ ਤੇ ਅਸੀਂ ਜਿਸ ਠੇਕੇਦਾਰ ਬਾਬਾ ਜੀ ਦਾ ਕੰਮ ਕਰ ਰਹੇ ਹਾਂ, ਉਹ ਸਾਨੂੰ ਬਹੁਤ ਵਧੀਆ ਪ੍ਰਸ਼ਾਸਨ ਦੇ ਰਿਹਾ ਹੈ। ਉਹ ਸਾਨੂੰ ਪਿਛਲੇ ਨਾਲੋਂ 15% ਜਿਹੜੀ ਪਹਿਲੇ ਰੇਟਾਂ ਨਾਲੋਂ ਵੱਧ ਦਿੱਤਾ ਸੀ। ਇਸ ਟਾਈਮ ਵੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ 15% ਤੁਹਾਨੂੰ ਹੋਰ ਵਧਾ ਕੇ ਦਿਆਂਗੇ। ਸਾਡੀ ਲੇਬਰ ਇਸ ਵਿੱਚ ਬਹੁਤ ਖੁਸ਼ ਹੈ। ਅਸੀਂ 90 ਤੋਂ ਕੰਮ ਕਰ ਰਹੇ ਹਾਂ ਤੇ ਜਿਸ ਹਿਸਾਬ ਨਾਲ ਮੇਰੀ ਉਮਰ 47 ਹੋ ਗਈ ਹੈ ਤੇ ਹਿਸਾਬ ਲਾ ਲਓ ਕਿ 25 ਸਾਲ ਹੋ ਗਏ ਨੇ ਇਸ ਕੰਮ ਕਰਦਿਆਂ ਨੂੰ ਸਾਨੂੰ ਵਰਕਰ 'ਚ। ਤੇ ਬੋਰੀ ਦੇ ਅਸੀਂ ਪੂਰੇ ਮਾਹਰ ਹਾਂ। ਕਈ ਬੰਦਿਆਂ ਨੇ ਬੋਰੀ ਵੀ ਨਹੀਂ ਚੁੱਕੀ ਤੇ ਉਹ ਪ੍ਰਧਾਨਗੀਆਂ ਚਾਹੁੰਦੇ ਨੇ। ਤੇ ਅਸੀਂ ਇਸ ਲਈ ਬੇਨਤੀ ਕਰਨੇ ਹਾਂ ਕਿ ਸਾਡਾ ਕੰਮ ਸਾਨੂੰ MLA ਸਾਹਿਬ ਦਾ ਹੱਥ ਵੀ ਹੈ ਤੇ ਉਹ ਸਾਨੂੰ ਦੇਣ ਦੀ ਪੂਰੀ ਚਾਹਵਾਨ ਨੇ।
ਅੱਛਾ, ਤੁਹਾਡੇ ਜਿਹੜੇ ਹੈਗੇ ਆ ਗੱਲ, ਕੋਈ ਕੰਮ ਦੇ ਵਿੱਚ ਕੋਈ ਦਖਲ ਦੇਣਾ ਚਾਹੁੰਦਾ ਹੈਗਾ ਵੀ ਇਹ ਕੰਮ ਮੈਨੂੰ ਦਿੱਤਾ ਜਾਵੇ। ਤੁਸੀਂ ਦੱਸਿਆ 1990 ਤੋਂ ਕੰਮ ਕਰ ਰਹੇ ਹੋ, ਕਿਹੜੇ ਠੇਕੇਦਾਰ ਨਾਲ ਕੰਮ ਕਰ ਰਹੇ ਹੋ, ਤੁਹਾਨੂੰ ਹਰ ਮਹੀਨੇ ਵਧਾ ਕੇ ਦੇ ਰਿਹਾ, ਜਿੱਦਾਂ ਤੁਸੀਂ ਦੱਸ ਰਹੇ ਹੈਗੇ ਹੋ। ਕੀ ਹੁਣ ਤੁਹਾਡਾ ਕੰਮ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਕੀਤਾ ਜਾ ਰਿਹਾ?
ਸਾਡਾ ਕੰਮ ਇਸ ਟਾਈਮ ਖੋਹਣ ਦੀ ਕੋਸ਼ਿਸ਼ ਕਰ ਰਹੇ ਨੇ। ਕਈ ਇਹੋ ਜਿਹੇ ਬੰਦੇ ਨੇ ਕਿ ਜਿਹੜੇ ਪ੍ਰਧਾਨਗੀ ਬਿਨਾਂ ਮਤਲਬ ਤੋਂ ਚਾਹੁੰਦੇ ਨੇ ਤੇ ਬਿਨਾਂ ਮਤਲਬ ਤੋਂ ਹੀ ਟੰਗ ਅੜਾਉਂਦੇ ਨੇ ਕੰਮ 'ਚ।
ਅੱਛਾ, ਹੁਣ ਤੁਹਾਡੀ ਮੰਗ ਕੀ ਹੈਗੀ ਹੈ ਜਿਹੜਾ ਤੁਸੀਂ ਅੱਜ ਇੱਥੇ ਇਕੱਠੇ ਹੋਏ ਹੈਗੇ ਹੋ? ਸਾਰੇ ਤੁਹਾਨੂੰ ਜਿਹੜੀ ਪੇਮੈਂਟ ਹੈ ਸਹੀ ਟਾਈਮ ਮਿਲ ਰਹੀ ਹੈ, ਨਹੀਂ ਮਿਲ ਰਹੀ, ਤਾਂ ਇਕੱਠੇ ਹੋਏ ਹੋ, ਨਹੀਂ ਮਿਲ ਰਹੀ ਕਿ ਮਿਲ ਰਹੀ ਹੈ?
ਸਾਨੂੰ ਪੇਮੈਂਟ ਤਾਂ ਬਿਨਾਂ ਕੰਮ ਸਪੈਸ਼ਲ ਅੱਧੀ ਹੁੰਦੀ ਹੈ ਤੇ ਪੇਮੈਂਟ ਮਿਲ ਜਾਂਦੀ ਹੈ। ਤੇ ਜੇ ਅਸੀਂ ਸੀਜ਼ਨ ਦਾ ਕੰਮ ਕੀਤਾ ਤੇ ਪੇਮੈਂਟ ਅਸੀਂ ਲੱਖਾਂ ਦੇ ਤਦਾਦ ਤੇ ਵੰਡੀ ਤੇ ਕਿਸੇ ਦਾ ਵੀ 1 ਰੁਪਿਆ, ਕੋਈ ਵੀ ਮਜ਼ਦੂਰ ਕਹਿ ਦੇਵੇ ਵੀ 1 ਰੁਪਿਆ ਵੀ ਰੱਖਿਆ ਹੋਵੇ ਇਸ ਠੇਕੇਦਾਰ ਨੇ, ਤੇ ਅਸੀਂ ਉਹਨਾਂ ਦਾ ਦੇਣਦਾਰ ਹਾਂ।
ਹਾਂ, ਬਿਲਕੁਲ ਜੀ। ਮਸਲਾ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ, ਗੁਰੂਹਰਸਹਾਏ ਦੇ ਵਿੱਚ ਲੇਬਰ ਦੇ ਠੇਕੇ ਨੂੰ ਲੈ ਕੇ ਇੱਕ ਘਮਸਾਨ ਜਿਹੜਾ ਹੈ ਕੱਲ੍ਹ ਤੋਂ ਸ਼ੁਰੂ ਹੋਇਆ ਹੈ। ਕੁਝ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਪ੍ਰਧਾਨ ਮੈਂ ਆ, ਪਰ ਇਹ ਉਹ ਸ਼ਖਸ ਹੈ, ਕੀ ਨਾਮ ਹੈ ਤੇਰਾ?
ਬਲਵਿੰਦਰ ਕੁਮਾਰ।
ਬਲਵਿੰਦਰ ਕੁਮਾਰ। ਬਲਵਿੰਦਰ ਕੁਮਾਰ ਕਹਿੰਦਾ ਮੈਂ 1990 ਤੋਂ ਕੰਮ ਕਰ ਰਿਹਾ ਤੇ ਲੇਬਰ ਜਿੰਨੀ ਹੈ ਮੇਰੇ ਨਾਲ ਹੈ ਤੇ ਅਸੀਂ ਕੰਮ ਤੋਂ ਸੰਤੁਸ਼ਟ ਹੈਗੇ ਹਾਂ। ਹਰ ਸਾਲ ਸਾਡਾ 10 ਤੋਂ 15% ਵਧਾ ਦਿੱਤਾ ਜਾਂਦਾ। ਪਵਨ ਹੋਰੀ ਨੇ, ਪਵਨ, ਇਹ ਸਾਰੇ ਜਿਹੜੇ ਲੇਬਰ ਵਾਲੇ ਖੜੇ ਆ, ਅੱਜ ਤੁਸੀਂ ਸਾਨੂੰ ਬੁਲਾਇਆ ਹੈਗਾ, ਕੀ ਮਸਲਾ ਕੀ ਚੱਲ ਰਿਹਾ ਹੈ? ਕੋਈ ਕੰਮ ਨੂੰ ਖੋਹਣ ਦੀ ਕੋਸ਼ਿਸ਼ ਕਰ ਰਿਹਾ ਹੈ, ਕੋਈ ਵਿੱਚ ਦਖਲਅੰਦਾਜ਼ੀ ਕਰ ਰਿਹਾ, ਕੀ ਹੋ ਰਿਹਾ ਸਭ?
ਦੇਖੋ ਜੀ, 2 ਸਾਲ ਹੋ ਗਏ ਨੇ ਅਸੀਂ ਇਹਨਾਂ ਦੇ ਨਾਲ ਕੰਮ ਕਰ ਰਹੇ ਹਾਂ ਔਰ ਸਾਨੂੰ ਹਰ ਇੱਕ ਪੈਸਾ ਟਾਈਮ ਟੂ ਟਾਈਮ ਮਿਲ ਰਿਹਾ ਹੈ। ਸਾਨੂੰ ਦਿੱਕਤ ਨਹੀਂ ਆਉਣ ਦਿੱਤੀ ਇਹਨਾਂ ਨੇ। ਔਰ ਅਸੀਂ ਚਾਹੁੰਦੇ ਹਾਂ ਕਿ ਜੇ ਸਾਡੇ ਨਾਲ ਇੱਦਾਂ ਹੀ ਵਰਤਦੇ ਰਹਿਣ ਤਾਂ ਸਾਡੀ ਇਹੀ ਮੰਗ ਹੈ ਕਿ ਅਗਲੀ ਵਾਰੀ ਟੈਂਡਰ ਇਹਨਾਂ ਕੋਲ ਹੋਵੇ, ਕਿਉਂਕਿ ਇਹਨਾਂ ਨੇ ਸਾਨੂੰ ਵਾਅਦਾ ਕੀਤਾ ਹੈ, ਅਗਰ ਟੈਂਡਰ ਸਾਡੇ ਕੋਲ ਆਵੇਗਾ ਅਸੀਂ 10 ਤੋਂ 15% ਹੋਰ ਵਧਾ ਦਾਂਗੇ, ਲੇਕਿਨ ਜੋ ਕਿ ਸਾਨੂੰ ਦੂਜਿਆਂ ਤੋਂ ਉਮੀਦ ਨਹੀਂ ਹੈਗੀ। ਇਸ ਟਾਈਮ ਅਸੀਂ ਸਹੀ ਜਾ ਰਹੇ ਹਾਂ, ਸਾਡਾ ਜੋ ਹੱਕ ਹੈ ਸਾਨੂੰ ਮਿਲਦਾ ਪਿਆ। ਬਾਅਦ ਵਿੱਚ ਜੋ ਨਵੇਂ ਟੈਂਡਰ ਆ ਜਾਣਗੇ, ਸਾਨੂੰ ਨਹੀਂ ਯਕੀਨ ਹੈਗਾ ਉਹ ਵਧਾਉਣਗੇ ਕਿ ਨਹੀਂ ਵਧਾਉਣਗੇ।
ਅੱਛਾ, ਤੁਸੀਂ ਸੰਤੁਸ਼ਟ ਹੋ ਇਸ ਟੈਂਡਰਕਰਤਾ ਦੇ ਨਾਲ? ਸੰਤੁਸ਼ਟ ਹੈਗੇ ਹੋ, ਤੁਹਾਡੀ ਲੇਬਰ ਸਾਰੀ ਸੰਤੁਸ਼ਟ ਹੈ?
ਜੀ, ਜੀ।
ਤੂੰ ਤਾਂ ਦਾਅਵਾ ਕਰ ਰਿਹਾ ਸਾਡੇ ਕੋਲ ਲੇਬਰ ਦੇ ਬੰਦੇ ਸਾਰੇ, ਸਾਡੇ ਕੋਲ ਲੇਬਰ ਹੈ, ਇਹਨਾਂ ਕੋਲ ਤਾਂ ਲੇਬਰ ਨਹੀਂ ਹੈ।
ਲੇਬਰ ਹੋਣ ਦਾ ਮਤਲਬ ਇਹ ਨਹੀਂ ਕਿ ਮੰਨ ਕੇ ਚਲੋ ਲੇਬਰਾਂ ਨੂੰ ਤਾਂ ਪੈਸੇ ਤਾਂ ਦੇਣੇ ਹੀ ਪੈਣੇ ਨੇ। ਅੱਜ ਸਾਨੂੰ ਸਾਡਾ ਮੂੰਹ ਮੰਗਿਆ ਰੇਟ ਮਿਲ ਰਿਹਾ। ਕਹਿਣ ਦਾ ਭਾਵ ਬੋਰੀ ਦਾ ਕੰਮ ਸੌਖਾ ਨਹੀਂ ਹੈਗਾ। ਇਹ ਕਹਿਣਾ ਹੀ ਸੌਖਾ ਹੈ, ਜਿਹੜੇ ਸ਼ਾਮ ਤੋਂ ਲੈ ਕੇ ਸਵੇਰ ਤੱਕ ਕਰਦੇ ਨਾ, ਉਹਨਾਂ ਨੂੰ ਇਹ ਜਾ ਕੇ ਵੇਖਿਆ ਕਰੋ, ਪਤਾ ਨਹੀਂ ਲੱਗਦਾ ਕਦੋਂ ਜਾ ਕੇ ਸੌਂ ਜਾਂਦੇ ਨੇ। ਇੰਨੀ ਕੁ ਥਕਾਵਟ ਹੋ ਜਾਂਦੀ ਹੈ। ਅਗਰ ਮਿਹਨਤ ਦਾ ਮੁੱਲ ਟਾਈਮ ਨਾਲ ਮਿਲ ਜਾਏ ਔਰ ਪੂਰਾ ਮਿਲੇ
ਉਹ ਕਹਿੰਦੇ ਤੇ ਪਸੀਨਾ ਸੁੱਕਣ ਤੋਂ ਪਹਿਲਾਂ ਦਿਹਾੜੀ ਮਿਲ ਜਾਵੇ ਤਾਂ ਪਸੀਨਾ ਆਏ ਦਾ ਉਹ ਦੁੱਖ ਨਹੀਂ।
ਹਾਂਜੀ, ਬਿਲਕੁਲ ਸਹੀ ਕਹਿ ਰਹੇ ਤੁਸੀਂ। ਜੋ ਕੰਮ ਕਰਨ ਤੋਂ ਪਹਿਲਾਂ ਉਹਦੀ ਮਿਹਨਤ ਮਿਲ ਜਾਏ ਨਾ, ਤੇ ਥਕਾਵਟ ਤਾਂ ਰਹਿੰਦੀ ਨਹੀਂ ਜੀ।
ਅੱਛਾ, ਤੁਸੀਂ ਉਹਨੇ ਕੁੱਲ ਮਿਲਾ ਕੇ ਇੱਥੇ ਕੰਮ ਕਰਨਾ ਚਾਹੁੰਦੇ ਹੋ, ਇਸੇ ਟੈਂਡਰਕਰਤਾ ਨਾਲ ਕੰਮ ਕਰਨਾ ਚਾਹੁੰਦੇ ਹੋ, ਕਿਤੇ ਜਾਣ ਦਾ ਮੂਡ ਨਹੀਂ ਹੈ, ਕੋਈ ਹੋਰ ਦਖਲਅੰਦਾਜ਼ੀ ਕਰੇ ਉਹ ਤੁਹਾਨੂੰ ਸਹਿਣ ਨਹੀਂ ਹੈ।
ਅਸੀਂ ਤਾਂ ਨਹੀਂ ਚਾਹੁੰਦੇ, ਲੇਕਿਨ ਫਿਰ ਵੀ ਅਗਰ ਹੁੰਦੀ ਏ ਤਾਂ ਉਹਨਾਂ ਨੂੰ ਬੇਨਤੀ ਏ, ਸਾਨੂੰ ਸਾਡਾ ਬਣਦਾ ਹੱਕ ਦੇਣਾ ਪੈਣਾ ਉਹਨਾਂ ਨੂੰ, ਨਹੀਂ ਤਾਂ ਅਸੀਂ ਇਹਦਾ ਵਿਰੋਧ ਕਰਾਂਗੇ। ਉਸ ਮੀਡੀਆ ਦੁਆਰਾ ਸੁਣ ਵੀ ਲੈਣਗੇ, ਇਹ ਨਿਊਜ਼ ਉਹਨਾਂ ਕੋਲ ਪਹੁੰਚ ਜਾਏਗੀ। ਸਾਡੀ ਬੇਨਤੀ ਏ, ਅਗਰ ਸਰਕਾਰ ਦੇ ਉੱਤੇ ਡਿਪੈਂਡ ਏ, ਫੌਜਾ ਸਿੰਘ ਸਾਰੀ ਨੇ ਸਾਨੂੰ 2 ਸਾਲ ਹੋ ਗਏ ਨੇ ਅਸੀਂ ਜੁੜੇ ਹਾਂ, ਸਾਡੇ ਹੱਕ 'ਚ ਹੀ, ਲੇਬਰ ਦੇ ਹੱਕ 'ਚ ਹੀ ਖੜ੍ਹੇ ਨੇ ਉਹ। ਲੇਕਿਨ ਅਗਰ ਕਿਸੇ ਹੋਰ ਕੋਲ ਟੈਂਡਰ ਜਾਂਦਾ ਹੈ ਤਾਂ ਸਾਡੀ ਉਹਨਾਂ ਨੂੰ ਬੇਨਤੀ ਏ, ਜੇ ਸਾਡਾ ਹੱਕ ਸਾਨੂੰ ਨਾ ਮਿਲਿਆ, ਅਸੀਂ ਇਸ ਚੀਜ਼ ਦਾ ਵਿਰੋਧ ਕਰਾਂਗੇ, ਕਿਉਂਕਿ ਸਾਡੇ ਕੋਲ ਜ਼ਿਆਦਾ ਕੁਛ ਤਾਂ ਹੈਗਾ ਕੋਈ ਨਹੀਂ, ਇਹੀ ਮਿਹਨਤ ਹੈਗੀ ਏ। ਇੱਕ ਇੱਕ ਬੋਰੀ ਚੁੱਕ ਕੇ ਸਾਡਾ ਪੈਸਾ ਬਣਨਾ ਹੈ। ਲੋਕਾਂ ਨੇ ਠੱਗੀਆਂ ਮਾਰ ਮਾਰ ਕੋਠੀਆਂ ਕਰ ਤੇ ਬਿਜ਼ਨਸ ਬਣਾ ਲਏ ਨੇ। ਪੱਲੇਦਾਰ ਕੋਲ ਸਾਈਕਲ ਨਹੀਂ ਲਈ ਗਿਆ, ਵੇਖ ਲਓ, ਕੋਈ ਬੰਦਾ ਪਿੱਛੇ ਖੜ੍ਹਾ, ਇਹਨਾਂ ਕਿਸੇ ਕੋਲ ਕੋਈ ਸਾਈਕਲ ਕੋਈ ਨਹੀਂ ਹੋਣੀ। ਸਾਡੇ ਕੋਲ ਕੀ ਹੈਗਾ? ਆਹ ਵੇਖ ਲਓ ਸਾਡੀ ਹਾਲਤਾਂ। ਆਹੀ ਕੁਝ ਅਸੀਂ ਪਾ ਕੇ ਜਾਂਦੇ ਹਾਂ, ਸਾਡੇ ਕੋਲ ਜ਼ਿਆਦਾ ਕੁਝ ਨਹੀਂ ਹੈਗਾ। ਔਰ ਰੋਟੀ ਪੱਕਦੀ ਏ, ਇਹਦੇ ਤੋਂ ਹੀ ਲੋਕਾਂ ਨੂੰ ਇਤਰਾਜ਼ ਏ ਵੀ ਰੋਟੀ ਕਿਉਂ ਖਾਣ ਲੱਗ ਪਏ ਨੇ। ਬੇਨਤੀ ਏ ਕਿ ਸਾਡਾ ਹੱਕ ਸਾਨੂੰ ਜ਼ਰੂਰ ਦਿਆ ਜੋ, ਨਹੀਂ ਤਾਂ ਇਸ ਚੀਜ਼ ਦਾ ਵਿਰੋਧ ਹੋਏਗਾ। ਸਾਰਿਆਂ ਨੂੰ ਜੈ ਭਾਰਤ, ਜੈ ਭੀਮ।
ਹਾਂ, ਬਿਲਕੁਲ ਜੀ, ਲੇਬਰ ਵਾਲਿਆਂ ਦੀ ਤੁਸੀਂ ਗੱਲ ਸੁਣ ਲਈ ਹੈਗੀ ਹੈ, ਲੇਬਰ ਕਰਕੇ ਹੀ ਪੈਸਾ ਬਣਦਾ ਹੈ। ਕਹਿੰਦੇ ਅਸੀਂ ਜਿਵੇਂ ਖੜ੍ਹੇ ਹੈਗੇ ਆ ਇਹਨਾਂ ਦੇ ਪ੍ਰਧਾਨ ਨੇ ਟੈਂਡਰ ਯੂਨੀਅਨ ਦੇ, ਜਿਹੜਾ ਟੈਂਡਰ ਲੈਂਦੇ ਆ, ਪੂਰਾ ਠੇਕੇਦਾਰੀ ਲੈਂਦੇ ਆ, ਤੇ ਇਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ, ਜਿਹੜੀ ਲੇਬਰ ਉਹਨਾਂ ਵੱਲੋਂ ਵੀ ਇਹ ਕਹੀ ਗਈ ਹੈ ਗੱਲ ਕਿ ਅਸੀਂ ਸੰਤੁਸ਼ਟ ਹੈਗੇ ਆ, ਕਿਉਂਕਿ ਸਾਨੂੰ ਹਰ ਸੀਜ਼ਨ 10 ਤੋਂ 15% ਵਧਾ ਦਿੰਦੇ ਆ। ਜੇ ਕੋਈ ਨਵਾਂ ਟੈਂਡਰ ਕਰਤਾ ਆਉਂਦਾ ਹੈ, ਪਤਾ ਨਹੀਂ ਸਾਨੂੰ ਲੇਬਰ ਮਿਲੂਗੀ ਜਾਂ ਨਹੀਂ ਮਿਲੂਗੀ, ਰੋਟੀ ਤੇ ਲੱਲ ਵੀ ਪੈ ਸਕਦੇ ਨੇ। ਕਹਿੰਦੇ ਬੋਰੀ ਚੱਕ ਕੇ ਪੈਸੇ ਲੈ ਜਾਂਦੇ ਆ, ਕੋਈ ਠੱਗੀ ਠੋਰੀ ਨਹੀਂ ਹੈਗੀ ਤੇ ਸਾਡੇ ਕੰਮ ਦੇ ਵਿੱਚ ਕੋਈ ਦਖਲਅੰਦਾਜ਼ੀ ਨਾ ਕਰੇ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।